ਬਹੁਤ ਤਗੜੇ ਪਿੰਡਾਂ ਦਾ ਕਦੇ ਵੀ ਵੱਡਾ ਨਾਮ ਰਿਹਾ ਪੱਤੋ ਤੇ ਗਾਜੀਆਂ ਦਾ ਮੇਰੇ ਪਲੇਅਰ ਦਾ ਇੰਟਰਨੈਸ਼ਨਲ ਪਲੇਅਰ ਕਾਲਾ ਗਾਜੀਆਂ ਵਾਲਾ, ਜਿਹੜਾ ਲਗਾਤਾਰ ਤਿੰਨ ਸਾਲ ਕਦੇ ਕੈਨੇਡਾ ਦੇ ਟੋਰਾਂਟੋ ਕਬੱਡੀ ਕੱਪ ਦਾ ਬੈਸਟ ਰਹੇਗਾ। ਪਹਿਲੇ ਪਾਸੇ ਜਿਹੜੀ ਟੀਮ ਖੇਡਦੀ ਆ ਪੱਤੋ ਹੀਰਾ ਸਿੰਘ ਗਾਜੀਆਂ,
ਹਾਂਜੀ ਬਾਈ, ਅਸੀਂ ਚਾਹੁੰਦੇ ਆ ਸਾਢੇ ਨੌ ਤੇ ਦਸ ਪੁਆਇੰਟ ਨੇ ਜੀ, ਕਿਉਂਕਿ ਟੀਮਾਂ ਨੋਟ ਰੱਖਣ, ਖਿਡਾਰਨ ਨੂੰ ਨੋਟ ਰੱਖਣ। ਸਾਢੇ ਨੌ ਤੇ ਦਸ ਪੁਆਇੰਟ ਨੇ। ਪੱਤੋ ਵਾਲੀ ਲੜਕੀ ਦੀ ਕਹਿੰਦੇ ਰੇਡ ਪੈ ਰਹੀ ਹੈ, ਜ਼ਿਲ੍ਹਾ ਮੋਗਾ, ਉਸੇ ਇਲਾਕੇ ਦਾ ਕਹਿੰਦੇ ਫੌਜੀ ਰੌਂਦੇ ਵਾਲਾ, ਮੀਤਾ ਰੌਂਦੇ ਵਾਲਾ ਬਹੁਤ ਤਕੜਾ ਖੇਡਿਆ। ਹਾਂਜੀ, ਰੇਡਰ ਥੋੜੇ ਥੋੜੇ ਪਿੱਛੇ ਹਟ ਜਾਓ, ਥੋੜੇ ਥੋੜੇ ਪਿੱਛੇ ਹਟ ਜਾਓ। ਹੁਣ ਮਨਸੂਬੇ ਨੇ ਕਿਤੇ ਬੰਦਾ ਕੀ ਨਹੀਂ ਕਰ ਸਕਦਾ। ਕਾਕੋ ਵਾਲੀ ਆ ਬੂੰਦ ਬੂੰਦ ਨਾਲ ਸਾਗਰ ਭਰ ਸਕਦਾ। ਉਸ ਬਾਬੇ ਦੇ ਇਲਾਕੇ ਬੇੜੀ ਤਰਦੀ ਹੁੰਦੀ ਹੈ, ਤੁੜਕਾ ਤੁੜਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਤੁੜਕਾ ਤੁੜਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ।
ਗੁੱਡੀ ਚੜ੍ਹਦੀ। ਸਹੀ ਗੱਲ ਆ, ਇੱਕ ਦਿਨ ਬੰਦਾ ਕੋਈ ਸਟਾਰ ਨਹੀਂ ਬਣਦਾ। ਮੋਹਣਾ ਕੋਚ ਆਇਆ ਬਾਈ, ਬਹੁਤ ਧੰਨਵਾਦ, ਕਹਿੰਦਾ ਆਪਣੀ ਧੀ ਖੇਡਦੀ ਆ, ਬਹੁਤ ਧੰਨਵਾਦ ਹੈ। ਇਹ ਮੈਂ ਪਹਿਲਾਂ ਕਹਿੰਦਾ ਹੁੰਦਾ ਤੁਹਾਡੇ ਬਹੁਤ ਵੱਡੀ ਦੇਣ ਆ ਤਪਾ ਮੰਡੀ ਵਾਲੇ ਮੇਰੇ ਭਰਾਵਾਂ ਨੂੰ। ਦੇਖੋ ਰਾਮ ਸਿੰਘ ਜੀ ਕੋਚ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਆ, ਇਧਰ ਬੂਟਾ ਕੋਚ ਭੀਖੀ ਵਾਲਾ, ਨਾਲ ਗੈਰੀ ਹੈ, ਬਾਸੀ ਹੈ ਬਾਈ, ਪਵਨ ਵਰਗੇ ਬੱਚਿਆਂ ਦੀ ਕਬੱਡੀ ਟੀਮ ਨੂੰ ਸਪਾਂਸਰ ਹੈ। ਇਹਨਾਂ ਨੇ ਵੱਡਾ ਸਤਿਕਾਰ। ਹਾਂ ਬਿਲਕੁਲ ਜੀ, ਐਡਾ ਮੇਲਾ ਕਰਾਉਣਾ ਕਿਉਂਕਿ ਬਹੁਤ ਔਖਾ। ਰਾਮ ਸਿੰਘ ਜੀ ਕਹਿੰਦੇ ਸਾਰੀਆਂ ਜ਼ਿੰਮੇਵਾਰੀਆਂ ਇਹ ਭਾਈ ਵਾਹਿਗੁਰੂ ਦੀ ਆ, ਸਾਰੀ ਉਹਦੀ ਕਿਰਪਾ, ਬਾਬੇ ਨਾਨਕ ਦੀ ਕਿਰਪਾ। ਤੁਸੀਂ ਸੱਚੇ ਹੋ, ਤੁਹਾਨੂੰ ਇੱਕ ਦਿਨ ਵੱਕੀ ਜਿੱਤ ਮਿਲੂਗੀ। ਮੈਂ ਪਹਿਲਾਂ ਕਹਿਣਾ ਹੁੰਦਾ ਕੋਈ ਵੀ ਕੰਮ ਸ਼ੁਰੂ ਕਰਨਾ ਹੈ ਬੰਦੇ ਨੂੰ ਕਿਹੜਾ ਰਿਸਕ ਤਾਂ ਲੈਣੀ ਪੈਂਦਾ ਹੁੰਦਾ ਹੈ। ਆਹ ਕਬੱਡੀ ਪੈ ਗਈ ਗਾਜੀਆਂ ਦੀ ਟੀਮ, ਪੱਤੋ ਵਾਲੀਆਂ ਚਾਰ ਹਜ਼ਾਰ ਨਾਲ ਖੜੀਆਂ ਨੇ। ਲਓ ਮੇਰੇ ਮਿੱਤਰੋ, ਅਗਲਾ ਮੈਚ ਲੱਗਣਾ ਲੱਕੜ ਵਾਲੀ ਦੇ ਮਤਲੌਡੇ ਦਾ।
ਸਾਰੇ ਮੈਚ ਜਿਹੜੇ ਵੀ ਕਾਂਤੀ ਬਈ ਬਹੁਤ ਤਕੜੇ ਲੱਗਣੇ ਹੈ। ਸਾਰੀ ਪ੍ਰਬੰਧਕ ਕਮੇਟੀ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ, ਜਿਹੜੇ ਭਰਾਵਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਸਾਡਾ ਨਵਦੀਪ ਧਾਲੀਵਾਲ, ਪਵਨ ਪ੍ਰਧਾਨ ਸਾਡਾ ਗੈਰੀ ਸ਼ਰਮਾ ਜੀ ਤੇ ਨਾਲ ਰਾਮਕੋ ਜੀ, ਬਹੁਤ ਬਹੁਤ ਧੰਨਵਾਦ। ਪਰ ਕੋਈ ਕੰਮ ਨਹੀਂ ਔਖਾ ਦੁਨੀਆ ਤੇ, ਕਰਨਾ ਸਦਾ ਆਰੰਭ ਔਖਾ, ਹੋਵੇ ਹੌਸਲਾ ਚੱਕ ਪਹਾੜ ਦੀਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਗੈਰੀ ਦਾ ਵੀ ਧੰਨਵਾਦ।
ਹਾਂਜੀ ਬਾਈ ਗੈਰੀ ਨੂੰ ਬੇਨਤੀ ਹੈ ਵੀ ਸੈਣੀ ਦੀ ਟੀਮ ਨਾਲ ਆ ਕੇ ਸੰਪਰਕ ਕਰੇ ਗੈਰੀ ਵੀਰ, ਜਿੱਥੇ ਵੀ ਹੈ ਗੈਰੀ ਸਾਡਾ ਪੰਜਾਬੀ ਲੋਕ ਸਿੰਗਰ ਹੈ। ਇੱਕ ਹੋਰ ਵੀ ਹੈ ਬਾਈ, ਮੈਂ ਦੱਸਦਾ ਮੇਰੇ ਭਰਾਵਾਂ ਨੂੰ, ਜਦੋਂ ਪਿੰਡ ਦੇ ਵਿੱਚ ਜਾਂ ਕੋਈ ਸ਼ਹਿਰ ਦੇ ਵਿੱਚ ਮੇਲਾ ਹੁੰਦਾ ਹੋਵੇ ਨਾ, ਥੋੜੀ ਸਾਥ ਦਿਆ ਕਰੋ ਬੱਚਿਆਂ ਨੂੰ, ਕਲੱਬ ਵਾਲਿਆਂ ਨੂੰ ਮਦਦ ਕਰਿਆ ਕਰੋ ਇਹਨਾਂ ਦੀ। ਇਹ ਕੰਮ ਕਰਾਉਣਾ ਕੋਈ ਸੌਖੀ ਗੱਲ ਤਾਂ ਹੈ ਨਹੀਂ, ਸਾਰੇ ਖਰਚੇ। ਦੇਖੋ ਵਿਚਾਰਾ ਗੈਰੀ ਕਹਿੰਦਾ ਕੋਈ ਚੱਕਰ ਨਹੀਂ ਯਾਰ, ਕੰਦੀ ਕੋਈ ਟੀਮ ਹਾਰਦੀ ਹੈ, ਅਸੀਂ ਤਿੰਨ ਸੌ ਰੁਪਏ ਉਹਨੂੰ ਵੀ ਖਰਚਾ ਪਾਣੀ ਦਿੱਤਾਗਾ। ਬਹੁਤ ਧੰਨਵਾਦ ਆ, ਸਪੋਰਟ ਦਿਆ ਕਰੋ। ਵਿੱਚ ਬੰਦੇ ਕਹਿ ਦਿੰਦੇ ਆ, ਮੈਂ ਇੱਕੋ ਗੱਲ ਕਹਿਣਾ ਹੁੰਦਾ, ਕਈ ਇਹੋ ਜਿਹੇ ਫੰਕਸ਼ਨਾਂ ਕਰੋੜਾਂ ਰੁਪਇਆ ਲਾ ਦਿੰਦੇ, ਇੱਥੋਂ ਹੀ ਆਪਣੇ ਬੱਚਿਆਂ ਨੇ ਅਫਸਰ ਬਣਨਾ, ਤੁਹਾਡੇ ਨਾਲ ਵਾਅਦਾ ਰਿਹਾ। ਸਕੂਲ ਹੋਇਆ ਤੇ ਜੇ ਇਹ ਗੱਲ ਹੋਈ ਆ, ਸਭ ਤੋਂ ਵੱਡਾ ਮੰਦਿਰ ਜਿਹੜਾ ਗੁਰਦੁਆਰਾ ਨਾ, ਉਹ ਸਕੂਲ ਹੈ। ਇਹ ਸੋਚਣ ਵਾਲੀ ਗੱਲ ਹੈ। ਜਦੋਂ ਤਹਿਸੀਲਦਾਰ, ਡੀਐਸਪੀ, ਐਸਐਸਪੀ, ਜੇ ਵਿਜੇ ਕੁਮਾਰ ਜੀ ਸਟੂਡੀਓ, ਉਹ ਬੰਦੇ ਉੱਥੇ ਪੜ੍ਹੇ ਆ ਨਾ, ਫੇਰ ਹੀ ਬੰਦਾ ਤਰੱਕੀ ਕਰਦਾ ਹੁੰਦਾ। ਮੈਂ ਇੱਕੋ ਗੱਲ ਕਹਿਣਾ ਉਹਨੇ, ਇਹਨਾਂ ਚੀਜ਼ਾਂ ਨੂੰ ਸਪੋਰਟ ਦਿਆ ਕਰੋ, ਬੱਚਿਆਂ ਨੂੰ ਇਹਨਾਂ ਨੂੰ ਹੌਸਲਾ ਦਿਆ ਕਰੋ। ਜਦੋਂ ਬੰਦਾ ਕੋਈ ਕੰਮ ਕਰਦਾ, ਮੈਨੂੰ ਪਤਾ ਵੀ ਟੋਕਣ ਵਾਲੇ ਹੁੰਦੇ ਨੇ। ਜਦੋਂ ਤੁਸੀਂ, ਮੈਂ ਪਹਿਲਾਂ ਕਹਿਣਾ ਹੁੰਦਾ, ਜਦੋਂ ਸੱਚਾ ਬੰਦਾ ਦਾ ਹਨੇਰਾ ਪਹਿਲਾਂ, ਝੂਠ ਪਹਿਲਾਂ ਵਗ ਜਾਂਦਾ, ਕਿ ਪਰਵਾਹ ਨਾ ਮੰਨਿਆ ਕਰੋ, ਤੁਸੀਂ ਸਾਥ ਦਿਆ ਕਰੋ, ਹੌਲੀ ਹੌਲੀ ਕਾਮਯਾਬ। ਅਗਲਾ ਕਹਿੰਦਾ ਤੁਹਾਨੂੰ ਕੀ ਦਿੱਤਾ ਗਰਾਊਂਡਾਂ ਨੇ, ਉਹ ਪੁੱਛ ਕੇ ਦੇਖਿਆ ਕਰੋ ਫੱਕਰ ਜਾਣੇ ਦੇ ਹਰਦੇ ਵਰਗਿਆਂ ਤੋਂ, ਲੁੱਦਰ ਵਰਗਿਆਂ ਤੋਂ, ਆਹ ਬੱਚਿਆਂ ਤੋਂ ਉਹਨਾਂ ਦੇ ਵੀਜ਼ੇ ਲੱਗਦੇ ਆ ਵੀ ਕੀ ਦਿੱਤਾ ਗਰਾਊਂਡਾਂ ਨੇ, ਕੀ ਤੁਸੀਂ ਜਿੱਤਿਆ। ਲਓ ਕਬੱਡੀ ਪੈ ਗਈ ਹੈ ਪੱਤੋ ਵਾਲੇ ਦੀ, ਛੋਟੇ ਵੀਰ ਚੱਕ ਮੈਕ ਦੇ ਕਰ।
ਉਧਰਲੇ ਪਾਸੇ ਗਿੱਟਾ ਬੜਾ ਸੋਹਣਾ ਫੜਿਆ ਸੀਗਾ, ਪਰ ਨੰਬਰ ਰੇਡਰ ਦਾ। ਕਾਂਤੀ ਬਾਈ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਖਿਡਾਰੀ ਬਣਨਾ ਬਹੁਤ ਔਖਾ ਹੈ, ਖਿਡਾਰੀ ਬਣਨਾ ਨਾ ਬਹੁਤ ਔਖਾ। ਇਹਨਾਂ ਦੀ ਮਿਹਨਤ ਕਿੰਨੀ ਵੇਖਿਆ ਕਰੋ ਯਾਰ, ਇਹਨਾਂ ਨੂੰ ਹੌਸਲਾ ਦਿਆ ਕਰੋ, ਇਹਨਾਂ ਨੂੰ ਸਪੋਰਟ ਕਰੋ ਤੇ ਵਧੀਆ ਗੱਲ ਹੈ। ਇਹ ਸਾਡੀਆਂ ਧੀਆਂ ਨੇ, ਪਰ ਸਾਹਮਣੇ ਕਹਿੰਦੇ ਰੇਡ ਪੈਂਦੀ ਹੈ ਪੱਤੋਂ ਦੀ ਟਰਾਈ।
ਹਾਂਜੀ, ਸਹੀ ਗੱਲ ਆ, ਸਹੀ ਗੱਲ ਆ ਨੰਨੂ ਤੇਰੇ। ਕਈ ਵਾਰ ਨਾ ਬੱਚੇ ਜਦੋਂ ਸ਼ਾਮ ਨੂੰ ਆਉਂਦੇ ਆ, ਮੈਨੂੰ ਬੱਚੇ ਮਿਲਦੇ ਆ ਬਾਈ, ਕਹਿੰਦੇ ਕੰਤੀ ਵੀਰੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਬੜੇ ਪਿਆਰ ਨਾਲ। ਤੇ ਕਈ ਟੋਕਣ ਵਾਲੇ ਹੁੰਦੇ ਆ, ਉਹ ਬੰਦੇ ਸਾਰੀ ਜ਼ਿੰਦਗੀ ਵਿੱਚ ਚੰਗਾ ਕੰਮ ਨਹੀਂ ਕਰਦੇ। ਜਦੋਂ ਚਾਰ ਬੱਚੇ ਖੇਡਣ ਆਉਂਦੇ, ਧੀਆਂ ਆਉਂਦੀਆਂ, ਬੱਚੇ ਆਉਂਦੇ, ਕੋਈ ਕੋਈ ਕ੍ਰਿਕਟ ਖੇਡਦਾ, ਵਾਲੀਬਾਲ ਖੇਡਦਾ, ਜਿਹੜੇ ਟੋਕਣ ਵਾਲੇ ਹੁੰਦੇ ਆ ਨਾ, ਉਹ ਸਮਾਜ ਦੇ ਸਭ ਤੋਂ ਵੱਡਾ ਕੋਹੜ ਆ, ਉਹ ਨਹੀਂ ਕਾਮਯਾਬ ਹੋਣ ਦਿੰਦੇ। ਮੈਂ ਇੱਕੋ ਗੱਲ ਕਹਿਣਾ, ਜੇ ਨਹੀਂ ਚੰਗਾ ਹੁੰਦਾ ਤਾਂ ਮਾੜਾ ਵੀ ਨਾ ਕਿਹਾ ਕਰੋ। ਕੋਈ ਵੀ ਕੰਮ ਹੁੰਦਾ, ਜੇ ਬੱਚਿਆਂ ਦੀਆਂ ਗੇਮਾਂ ਨੇ, ਚਾਹੇ ਕਬੱਡੀ ਦੇ ਮੁਕਾਬਲੇ ਆ ਤੇ ਕੋਈ ਵੀ ਐਥਲੈਟਿਕਸ ਮੁਕਾਬਲੇ, ਦੇਖੋ ਕਿੱਥੋਂ ਕਿੱਥੋਂ ਬੱਚੇ ਆਏ ਆ, ਇਹ ਬਹੁਤ ਵੱਡੀ ਦੇਣ ਹੈ।
ਬਹੁਤ ਵੱਡੀ ਗੱਲ ਹੈ ਯਾਰ, ਹਰ ਇੱਕ ਨੂੰ ਹੌਸਲਾ ਦਿਆ ਕਰੋ, ਇਹ ਵਧੀਆ ਗੱਲ ਹੈ, ਕਿਉਂਕਿ ਖਿਡਾਰੀ ਬਣਨਾ ਮੈਂ ਪਹਿਲਾਂ ਕਿਹਾ ਬਹੁਤ ਵੱਡੀ ਗੱਲ ਹੈ। ਲਓ ਇਧਰਲੇ ਪਾਸੇ ਕਹਿੰਦੇ ਦੋ ਨੰਬਰ ਤੋਂ ਟਰਾਈ ਬੜੀ ਸੋਹਣੀ ਕੀਤੀ ਹੈ ਖਿਡਾਰਨ ਨੇ, ਪੱਤੋ ਵਾਲੀ ਲੜਕੀ ਜਿਹਨੇ ਜਫਾ ਲਾਇਆ ਹੈ। ਤੇ ਨਾਂ ਦੱਸਾਂਗੇ ਬੱਚੀ ਦਾ ਆਪਾਂ, ਪਿੰਡ ਦੱਸਾਂਗੇ, ਉਮਰ ਦੱਸਾਂਗੇ ਬੱਚੀ ਦੀ। ਸੋਮਾ ਨਾਮ, ਪਿੰਡ ਬੱਚੀ ਪੱਤੋ ਹੀਰਾ ਸਿੰਘ ਵਾਲਾ ਪਿੰਡ ਹੈ, ਜ਼ਿਲ੍ਹਾ ਮੋਗਾ ਹੈ। ਚੱਲਦਾ ਮੈਚ ਲੈ ਵੀ ਪਵਨ ਸਮਾਪਤ ਹੈ। ਪੱਤੋ ਦੀ ਟੀਮ ਸੈਮੀ ਫਾਈਨਲ ਦੇ ਵਿੱਚ ਪੁੱਜ ਗਈ ਹੈ। ਜ਼ੋਰਦਾਰ ਤਾੜੀਆਂ ਮਾਰੋ ਯਾਰ।
ਵਾਹ ਜੀ ਵਾਹ, ਪੱਤੋ ਦੀ ਟੀਮ। ਇੱਕ ਮੈਂ ਤੈਨੂੰ ਹੋਰ ਦੱਸ।